ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ ਇਸ ਟਾਈਮ ਸ਼੍ਰੀ ਮੁਕਤਸਰ ਸਾਹਿਬ ਦੇ ਗਾਂਧੀ ਚੌਂਕ ਬਾਜ਼ਾਰ ਦੇ ਵਿੱਚ ਸਥਿਤ ਹਾਂ। ਇੱਥੇ ਕੁਝ ਲੋਕ ਜਿਹੜੇ ਪੰਪਲੇਟ ਵੰਡ ਰਹੇ ਆ। ਪੰਪਲੇਟ ਦੀ ਫੋਟੋ ਜਿਹੜੀ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਵੀ ਅਸੀਂ ਦਿਖਾਵਾਂਗੇ। ਮੁੱਦਾ ਹੈਗਾ ਇੱਕ ਹਸਪੀਟਲ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਹੈ, ਇੱਕ ਕੇਂਦਰ ਦੀ ਜਿਹੜੀ ਸਕੀਮ ਹੈ ਉਹ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਇੱਕ ਹਸਪਤਾਲ ਬਣਾਉਣ ਦੀ ਸੀ, ਪਰ ਹੋਇਆ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਹੈੱਡਕੁਆਟਰ ਵਿੱਚ ਇਹ ਹਸਪਤਾਲ ਬਣਨ ਦੀ ਥਾਂ ਤਬਦੀਲ ਹੋ ਰਿਹਾ ਇਹ ਸਬ ਡਿਵੀਜ਼ਨ ਗਿੱਦੜਬਾਹਾ ਦੇ ਵਿੱਚ। ਇਸੇ ਸਬੰਧ ਨੂੰ ਲੈ ਕੇ ਜਿਹੜਾ ਸ਼ਹਿਰ ਵਾਸੀ ਇਕੱਠੇ ਹੋਏ ਆ, ਇਸ ਦਾ ਵਿਰੋਧ ਕਰ ਰਹੇ ਆ ਵੀ ਇਹ ਜਿਹੜਾ ਹਸਪੀਟਲ ਹੈ ਇਹ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਹੈੱਡਕੁਆਟਰ ਵਿੱਚ ਬਣਨਾ ਚਾਹੀਦਾ। ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਅਨੁਰਾਗ ਸ਼ਰਮਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਇੱਕ ਵਿਊ ਲੈ ਲੈਂਦੇ ਆ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜਿਹੜਾ ਹਸਪੀਟਲ ਹੈ ਗਿੱਦੜਬਾਹਾ ਸ਼ਿਫਟ ਹੋ ਰਿਹਾ ਹੈ?
ਕੇਂਦਰ ਸਰਕਾਰ ਵੱਲੋਂ ਇੱਕ ਕ੍ਰਿਟੀਕਲ ਕੇਅਰ ਹਸਪਤਾਲ ਜ਼ਿਲ੍ਹਾ ਹੈੱਡਕੁਆਟਰ ਤੇ ਬਣਾਇਆ ਜਾਣਾ ਚਾਹੀਦਾ ਹੈ। ਪਰ ਨੋਟੀਫਿਕੇਸ਼ਨ ਦੇ ਵਿੱਚ ਵੀ ਇਹੀ ਹੈ ਕਿ ਜ਼ਿਲ੍ਹਾ ਹੈੱਡਕੁਆਟਰ ਤੇ ਬਣਨਾ ਹੈ, ਪਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜ਼ਿਲ੍ਹਾ ਹੈੱਡਕੁਆਟਰ ਤੋਂ ਗਿੱਦੜਬਾਹਾ ਵਿਖੇ ਤਬਦੀਲ ਕੀਤਾ ਜਾ ਰਿਹਾ। ਐਕਚੁਅਲੀ ਜਿਹੜਾ ਕ੍ਰਿਟੀਕਲ ਕੇਅਰ ਹਸਪਤਾਲ ਹੈ ਉਹ ਕੀ ਹੈ, ਮੈਂ ਇਸ ਬਾਰੇ ਦੱਸਦਾ। 70 ਸਾਲ ਜਾਂ 70 ਸਾਲ ਤੋਂ ਵੱਧ ਜਿਹੜੇ ਬਜ਼ੁਰਗ ਹੈ ਉਹਨਾਂ ਦਾ ਫ੍ਰੀ ਆਫ ਕਾਸਟ ਇਲਾਜ, ਕੋਈ ਵੀ ਜਾਵੇ 5 ਲੱਖ ਵਾਲਾ ਕਾਰਡ ਵਿਖਾਵੇ, ਆਪਦਾ ਇਲਾਜ ਕਰਾ ਕੇ ਵਾਪਸ ਆ ਜੇ। ਜਦੋਂ ਕੇਂਦਰ ਸਰਕਾਰ ਨੇ ਆਪਦੇ ਨੋਟੀਫਿਕੇਸ਼ਨ ਦੇ ਵਿੱਚ ਇਹ ਕਿਹਾ ਕਿ ਇਹ ਜ਼ਿਲ੍ਹਾ ਹੈੱਡਕੁਆਟਰ ਤੇ ਬਣਨਾ ਹੈ, ਫਿਰ ਕਿਉਂ ਇਸ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮੁਕਤਸਰ ਵਾਸੀਆਂ ਨਾਲ ਧੋਖਾ ਕਰਕੇ ਇੱਕ ਖਾਸ ਜ਼ਿਲ੍ਹੇ, ਖਾਸ ਇਲਾਕੇ ਨੂੰ ਤਰਜੀਹ ਦਿੱਤੀ ਜਾ ਰਹੀ ਹੈ? ਸਾਡਾ ਤਾਂ ਕੋਈ ਗਿੱਦੜਬਾਹਾ ਨਾਲ ਵੈਰ ਵਿਰੋਧ ਨਹੀਂ ਹੈ, ਪਰ ਸਾਡਾ ਮਸਲਾ ਤਾਂ ਇਹ ਹੈ ਕਿ ਭਾਈ ਉਹਨਾਂ ਨੂੰ ਵੀ ਜਿੰਨਾ ਹੱਕ ਸਾਡਾ ਹੈ, ਸਾਰਿਆਂ ਨਾਲੋਂ ਵੱਡਾ ਹੱਕ ਸਾਡਾ ਹੈ, ਕਿਉਂਕਿ ਅਸੀਂ ਵੱਡੇ ਭਰਾ ਜ਼ਿਲ੍ਹਾ ਹੋਣ ਦੇ ਨਾਤੇ ਜਦੋਂ ਬਾਕੀ ਸਾਰੇ ਆ ਚੀਜ਼ਾਂ ਮੁਕਤਸਰ ਹੈ ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਾਡਾ ਇਹ ਹਸਪਤਾਲ ਨਹੀਂ ਜਾਣਾ ਚਾਹੀਦਾ।
ਕੀ ਕਾਰਨ ਜਿਹੜਾ ਦੱਸ ਰਹੇ ਨੇ ਸ਼ਿਫਟ ਹੋਣ ਦਾ? ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਇਹੀ ਹੈ ਕਿ ਜੀ ਭਾਈ ਥਾਂ ਹੈ ਨਹੀਂ ਸਾਡੇ ਕੋਲੇ। ਪਰ ਕਮਾਲ ਦੀ ਗੱਲ ਹੈ ਕਿ ਸਰਕਾਰਾਂ ਕੋਲੇ ਵੀ ਕਦੇ ਥਾਵਾਂ ਨਹੀਂ ਹੁੰਦੀਆਂ। PWD ਕੋਲੇ 28 ਕਨਾਲਾ ਜਗ੍ਹਾ ਇੱਕ ਪਈ ਹੈ ਜਿਹੜੀ ਟਿੱਬੀ ਸਾਹਿਬ ਰੋਡ ਤੇ, ਜਿੱਥੇ ਨਵਾਂ ਆਪਣਾ ਥਾਣਾ ਸਦਰ ਆ ਗਿਆ ਉਹਦੇ ਨਾਲ ਲੱਗਦੀ। 31 ਕਨਾਲਾ ਜਗ੍ਹਾ ਇੱਕ ਪਈ ਹੈ ਇਹਨਾਂ ਦੀ ਕੋਟਕਪੂਰਾ ਰੋਡ ਬਾਈਪਾਸ ਤੇ, ਠੀਕ ਹੈ। ਫਿਰ ਵੀ ਆ ਤਾਂ ਹਜੇ ਕੱਲੀ PWD ਤੇ B&R ਕੋਲ ਹੈ, ਬਾਕੀ ਜਿੰਨੇ ਵੀ ਆਪਣੇ ਡਿਪਾਰਟਮੈਂਟ ਹੋ ਗਏ ਉਹਨਾਂ ਕੋਲ ਤਾਂ ਹੋਰ ਬਹੁਤ ਥਾਵਾਂ ਪਈਆਂ। ਜਦੋਂ ਵੀ ਅਸੀਂ ਡੀਸੀ ਸਾਹਿਬ ਨਾਲ, ਪੁਰਾਣੇ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਭਾਈ ਥਾਂ ਹੈ ਨਹੀਂ। ਉਸ ਤੋਂ ਬਾਅਦ ਕਈ ਪੰਚਾਇਤਾਂ ਹੈ, ਜਿਵੇਂ ਗੋਨਿਆਣੇ ਦੀ ਪੰਚਾਇਤ ਹੈ, ਉਦੇਕਰਨ ਦੀ ਪੰਚਾਇਤ ਹੈ, ਬੂੜਾ ਗੁੱਜਰ ਦੀ ਪੰਚਾਇਤ ਹੈ, ਉਹ ਕਹਿੰਦੀ ਹੈ ਥਾਂ ਅਸੀਂ ਦਿੰਨੇ ਆ ਜੀ ਤੁਹਾਨੂੰ, ਕਿ ਘੱਟੋ ਘੱਟ ਹਸਪਤਾਲ ਜ਼ਿਲ੍ਹਾ ਹੈੱਡਕੁਆਟਰ ਤੇ ਹੀ ਬਣੇ।
ਐਮਐਲਏ ਸਾਹਿਬ ਨਾਲ ਪਿਛਲੇ ਦਿਨੀ ਤੁਹਾਡੀ ਇੱਕ ਮੀਟਿੰਗ ਹੋਈ ਸੀ, ਤੁਸੀਂ ਮਿਲੇ ਸੀ ਤੇ ਉਹਨਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀਗਾ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗਾ, ਪਰ ਮੈਨੂੰ ਐ ਸੀਗਾ ਕਿ ਆ 2 ਦਿਨਾਂ ਦਾ ਜੋ ਸੈਸ਼ਨ ਚੱਲ ਰਿਹਾ ਹੈ, ਐਮਐਲਏ ਸਾਹਿਬ ਉਸ ਸੈਸ਼ਨ ਦੇ ਦੌਰਾਨ ਕ੍ਰਿਟੀਕਲ ਕੇਅਰ ਦਾ ਹਸਪਤਾਲ ਦਾ ਜੋ ਮਸਲਾ ਹੈ ਉਹ ਆਪਦੇ ਸੈਸ਼ਨ ਦੇ ਵਿੱਚ ਉਠਾਣਗੇ, ਪਰ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਉਠਾਇਆ। ਸਾਡਾ ਕੋਈ ਕਿਸੇ ਵੀ ਸਰਕਾਰ ਨਾਲ ਵੈਰ ਵਿਰੋਧ ਨਹੀਂ ਹੈ। ਸਾਡਾ ਤਾਂ ਇਹ ਹੈ ਕਿ ਇਹ ਇੱਕ ਸਾਜ਼ਿਸ਼ ਤਹਿਤ ਬੜੇ 26/11/2024 ਤੋਂ ਬਾਅਦ ਬੜੀ ਇੱਕ ਪ੍ਰੀ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਹ ਹਸਪਤਾਲ ਗਿੱਦੜਬਾਹਾ ਸ਼ਿਫਟ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ।
ਕੀ ਗਿੱਦੜਬਾਹਾ ਪੋਲਿਟਿਕਸ ਦੇ ਵਿੱਚ ਵੱਡੇ ਚਿਹਰੇ ਆ ਜਿਨ੍ਹਾਂ ਨੂੰ ਖੁਸ਼ ਕਰਨ ਲਈ ਜਿਹੜਾ ਇਹ ਤਬਦੀਲ ਕੀਤਾ ਜਾ ਰਿਹਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਚਿਹਰੇ ਹੋਣ?
ਉਹਨਾਂ ਨੂੰ ਖੁਸ਼ ਨਹੀਂ, ਇੱਕ ਤੁਹਾਨੂੰ ਵੀ ਸ਼ਾਇਦ ਪਤਾ ਹੋਊਗਾ ਉੱਥੇ ਇੱਕ ਬਾਈ ਇਲੈਕਸ਼ਨ ਹੋਈ ਸੀਗੀ। ਬਾਈ ਇਲੈਕਸ਼ਨ ਨੂੰ ਜਿੱਤਣ ਲਈ ਪੰਜਾਬ ਸਰਕਾਰ ਨੇ ਆ ਇੱਕ ਉਪਰਾਲਾ ਕੀਤਾ। ਉਸ ਵੇਲੇ ਵੱਡੇ ਵੱਡੇ ਜਿਹੜੇ ਉੱਥੇ ਨੇਤਾ ਪ੍ਰਚਾਰ ਕਰਨ ਆਏ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀਗਾ, ਗਿੱਦੜਬਾਹਾ ਵਾਲਿਓ, ਤੁਹਾਨੂੰ ਅਸੀਂ ਇੱਕ ਬਹੁਤ ਵੱਡਾ ਹਸਪਤਾਲ ਇੱਥੇ ਦਵਾਂਗੇ। ਉਦੋਂ ਕਿਸੇ ਨੂੰ ਸਮਝ ਨਹੀਂ ਆਈ ਕਿ ਭਾਈ ਕੀ ਮਸਲਾ ਹੋ ਸਕਦਾ ਹੈ। ਮਸਲਾ ਹੌਲੀ ਹੌਲੀ ਪਤਾ ਲੱਗਿਆ ਕਿ ਇਹ ਜਿਹੜਾ ਕ੍ਰਿਟੀਕਲ ਹਸਪਤਾਲ ਸੀ, ਇਹਨੂੰ ਸ਼ਿਫਟ ਕਰਨ ਦੀਆਂ ਉਸ ਵੇਲੇ ਗੱਲਾਂ ਹੋ ਰਹੀਆਂ ਸਨ।
ਵਾਸੀ।
ਕੀ ਨਾਂ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਜਸਪਾਲ ਸਿੰਘ ਮੇਰਾ ਨਾਂ ਹੈ ਜੀ। ਪਿਛਲੇ ਦਿਨਾਂ ਵਿੱਚ ਇਹ ਖਬਰ ਆਈ ਸੀ ਕਿ ਮੁਕਤਸਰ ਨੂੰ ਅਲਾਟ ਹੋਇਆ ਸਿਵਲ ਹਸਪਤਾਲ, ਜਿਹੜਾ 70 ਸਾਲ ਤੋਂ ਵੱਧ ਉਮਰ ਦੇ ਲੋਕਾਂ ਦੇ ਇਲਾਜ ਲਈ ਸੀ, ਉਹ ਇੱਥੋਂ ਬਹਾਨੇ ਮਾਰ ਕੇ ਸ਼ਿਫਟ ਕੀਤਾ ਜਾ ਰਿਹਾ। ਮੁਕਤਸਰ ਸ਼ਹਿਰ ਪਹਿਲਾਂ ਹੀ ਪਿਛੜਿਆ ਹੋਇਆ ਹੈ, ਜੇ ਕੋਈ ਚੀਜ਼ ਆਉਂਦੀ ਆ ਤਾਂ ਬਹਾਨਾ ਮਾਰ ਕੇ ਇੱਥੋਂ ਭਜਾ ਦਿੱਤੀ ਜਾਂਦੀ ਹੈ। ਇਸ ਲਈ ਅਸੀਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਰਲ ਮਿਲ ਕੇ ਇਸ ਯੱਗ ਵਿੱਚ ਹਿੱਸਾ ਪਾਓ। ਜਿਵੇਂ ਅਸੀਂ ਜ਼ੋਰ ਲਾ ਰਹੇ ਹਾਂ ਉਹ ਸੰਸਥਾ ਨੂੰ ਲਿਆਉਣ ਵਾਸਤੇ, ਤੁਸੀਂ ਵੀ ਜ਼ੋਰ ਲਾਓ ਆਪਦੇ ਆਪਦੇ ਪੱਧਰ ਤੇ। ਦੋ ਵਾਰ ਅਸੀਂ ਐਮਐਲਏ ਸਾਹਿਬ ਨੂੰ ਮਿਲ ਚੁੱਕੇ ਹਾਂ, ਇੱਕ ਵਾਰ ਡੀਸੀ ਸਾਹਿਬ ਨੂੰ ਮਿਲ ਚੁੱਕੇ ਹਾਂ, ਅਖਬਾਰਾਂ ਵਿੱਚ ਵੀ ਇਹ ਖਬਰਾਂ ਆ ਚੁੱਕੀਆਂ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸ਼ਹਿਰ ਵਾਸੀ ਰਲ ਮਿਲ ਕੇ ਇਸ ਹਸਪਤਾਲ ਨੂੰ ਮੁਕਤਸਰ ਵਿੱਚ ਹੀ ਰੱਖਣ ਦਾ ਪ੍ਰਯਤਨ ਕਰਨ, ਤਾਂ ਕਿ ਜਿਹੜੇ ਬਜ਼ੁਰਗ ਲੋਕ ਆ ਉਹ ਦੂਰ ਦੁਰਾਡੇ ਨਾ ਜਾ ਕੇ, ਉਹਨਾਂ ਦਾ ਇਲਾਜ ਇੱਥੇ ਹੀ ਹੋ ਸਕੇ। ਇਹ ਜਿਹੜਾ ਏਮਜ਼ ਦੇ ਅਧੀਨ ਇਸ ਅਦਾਰੇ ਨੇ ਚੱਲਣਾ ਹੈ ਔਰ ਇਹਦੇ ਵਿੱਚ ਵਧੀਆ ਡਾਕਟਰ ਵਗੈਰਾ ਹੋਣਗੇ ਤੇ ਜਿੱਥੇ ਫ੍ਰੀ ਇਲਾਜ ਬਜ਼ੁਰਗਾਂ ਦਾ ਕੀਤਾ ਜਾਊਗਾ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ?
ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪਵਿੱਤਰ ਸ਼ਹਿਰ ਨੂੰ ਜ਼ਰੂਰ ਇਹ ਹਸਪਤਾਲ ਲੈ ਕੇ ਦੇਣ ਤੇ ਸਾਡਾ ਹੱਕ ਸਾਨੂੰ ਦਿਵਾਉਣ, ਕਿਉਂਕਿ ਇਸ ਹਸਪਤਾਲ ਵਾਸਤੇ ਜਿਹੜੀ ਸ਼ਰਤ ਰੱਖੀ ਗਈ ਆ, ਉਹ ਇਹੀ ਰੱਖੀ ਗਈ ਆ ਕਿ ਇਹ ਜਾਂ ਤਾਂ ਜ਼ਿਲ੍ਹਾ ਹਸਪਤਾਲ ਦੇ ਨਾਲ ਹੋਵੇ ਜਾਂ ਇਹਦੇ ਨਾਲ ਮੈਡੀਕਲ ਕਾਲਜ ਹੋਵੇ। ਸੋ ਮੁਕਤਸਰ ਵਿੱਚ ਜ਼ਿਲ੍ਹਾ ਹਸਪਤਾਲ ਆ ਤੇ ਜ਼ਿਲ੍ਹਾ ਹਸਪਤਾਲ ਦੇ ਨਾਲ ਹੀ ਇਹ ਹਸਪਤਾਲ ਬਣਨਾ ਚਾਹੀਦਾ। ਧੰਨਵਾਦ।
ਜੇ ਇਹ ਸ਼ਿਫਟ ਹੁੰਦਾ ਤਾਂ ਫਿਰ ਅੱਗੋਂ ਤੁਹਾਡੀ ਕੀ ਰਣਨੀਤੀ ਹੋਵੇਗੀ?
ਅਸੀਂ ਸੰਘਰਸ਼ ਕਰ ਰਹੇ ਹਾਂ, ਸ਼ਹਿਰ ਵਾਸੀਆਂ ਨੂੰ ਨਾਲ ਜੋੜ ਰਹੇ ਹਾਂ। ਜਿਵੇਂ ਸ਼ਹਿਰ ਵਾਸੀ ਕਹਿਣਗੇ, ਫਿਰ ਉਹ ਅਗਲੇ ਸਟੈਪ ਚੱਕੇ ਜਾਣਗੇ।
ਸੋ ਸਾਡੇ ਨਾਲ ਇਹ ਸ਼ਹਿਰ ਵਾਸੀ ਮੌਜੂਦ ਸੀ ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚ ਸਕੇ, ਸਰਕਾਰ ਦੇ ਤੱਕ ਇਹ ਖਬਰ ਪਹੁੰਚ ਸਕੇ। ਜਸਪ੍ਰੀਤ ਸਿੰਘ ਦੀ ਇਹ ਰਿਪੋਰਟ। ਧੰਨਵਾਦ।